ਗੁਰਦਾਸਪੁਰ ਦੇ ਵਿੱਚ ਉਸ ਵੇਲੇ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ ਜਦੋਂ ਇੱਕ ਈ ਰਿਕਸ਼ਾ ਤੇ ਕਾਰ ਦੀ ਭਿਆਨਕ ਟੱਕਰ ਹੋ ਗਈ। ਹਾਦਸਾ ਇੰਨਾ ਜ਼ਿਆਦਾ ਭਿਆਨਕ ਸੀ ਕਿ ਆਟੋ ਦੇ ਵਿੱਚ ਸਵਾਰ ਗਰਭਵਤੀ ਮਹਿਲਾ, ਜੋ ਕਿ ਨੌਂ ਮਹੀਨਿਆਂ ਦੀ ਗਰਭਵਤੀ ਸੀ, ਤੇ ਨਾਲ ਉਸ ਦੀਆਂ ਦੋ ਬੱਚੀਆਂ ਤੇ ਉਸ ਦਾ ਪਤੀ ਉਸ ਆਟੋ ਦੇ ਵਿੱਚ ਸਵਾਰ ਸੀ, ਜੋ ਕਿ ਸ਼ਿਕਾਰ ਹੋ ਗਏ। ਇਸ ਦੌਰਾਨ ਗਰਭਵਤੀ ਮਹਿਲਾ ਦੀ ਮੌਤ ਹੋ ਗਈ। ਬੱਚੀਆਂ ਸਮੇਤ ਛੇ ਜਾਣੇ ਜ਼ਖਮੀ ਹੋਏ, ਜਿਨ੍ਹਾਂ ਦਾ ਇਲਾਜ ਸਿਵਲ ਹਸਪਤਾਲ ਦੇ ਵਿੱਚ ਚੱਲ ਰਿਹਾ ਹੈ, ਜਿਨ੍ਹਾਂ ਦਾ ਬਿਆਨ ਸਾਹਮਣੇ ਆਇਆ। ਆਓ ਸੁਣਦੇ ਹਾਂ ਕਿ ਪੀੜਤ ਪਰਿਵਾਰ ਦਾ ਕੀ ਕਹਿਣਾ, ਜਿਹੜਾ ਪਤੀ ਆਪਣੀ ਪਤਨੀ ਨੂੰ ਚੈੱਕਅਪ ਵਾਸਤੇ ਹਸਪਤਾਲ ਲੈ ਕੇ ਆ ਰਿਹਾ ਸੀ।
ਹੋਇਆ ਤੁਹਾਡਾ?
ਭਾਅ ਜੀ, ਆਹ ਮੋੜ ਲੰਘਦੇ ਸੀ ਤੇ ਟੈਂਪੂ ਸਾਈਡ 'ਤੇ ਖਿਲਾਰ ਕੇ ਖਲੋਤੇ ਆ। ਉਹ ਜਾਣ ਕੇ ਸਾਡੇ ਕਾਰ ਆਉਂਦੀ, ਕਾਰ ਦੇ ਵਿੱਚ ਟੈਂਪੂ ਵੱਜਾ, ਉਹ ਟੈਂਪੂ ਸਾਡੇ ਵਿੱਚ ਵੱਜਾ। ਮੁੜ ਕੇ ਸਮਝ ਹੀ ਨਹੀਂ ਲੱਗੀ ਕੀ ਬਣਿਆ ਸਾਨੂੰ।
ਟੈਂਪੂ ਚ ਕਾਰ ਤੇ ਟੈਂਪੂ ਕਿੱਧਰੋਂ ਆ ਰਹੀ ਸੀ?
ਉਹ ਦੋਨੇ ਪਠਾਨਕੋਟ ਵੱਲੋਂ ਆ ਰਹੇ।
ਉਹ ਦੂਸਰੇ ਟੈਂਪੂ 'ਚ ਕਿੰਨੇ ਜਾਣੇ ਸਵਾਰ ਸੀ?
ਉਹ ਦੋਰੇ ਦੋ ਤੇ ਦੋ ਬੱਚੇ ਸੀ ਉਹਨਾਂ ਦੇ, ਚਾਰ ਜਣੇ ਮੇਰੇ ਹਿਸਾਬ ਨਾਲ।
ਤੇ ਲੇਡੀ ਦੀ ਡੈਥ ਹੋ ਗਈ ਉਹਦੇ ਵਿੱਚ?
ਹਾਂਜੀ ਹਾਂਜੀ ਹਾਂਜੀ।
ਤੇ ਤੁਹਾਡੇ ਕਿੰਨੇ ਕਿੰਨੇ ਜਾਣੇ ਟੋਟਲ ਕਿੰਨੇ ਸੱਟਾਂ ਲੱਗੀਆਂ?
ਹਾਂਜੀ।
ਕਿੰਨੇ ਜਾਣਿਆਂ ਦੇ ਸੱਟਾਂ ਲੱਗੀਆਂ ਹੋਰ?
ਸਾਡੇ ਜਿੰਨੇ ਕੁ ਜਾਣੇ ਆ, ਸਾਰੇ ਦੇ ਲੱਗੇ ਤਕਰੀਬਨ, ਕਿਸੇ ਦੇ ਬਚਾਅ ਨਹੀਂ ਹੋਇਆ।
ਤੁਸੀਂ ਦੋ ਜਾਣੇ ਸੀਗੇ ਟੈਂਪੂ 'ਚ?
ਹਾਂਜੀ, ਦੋ ਜਣੇ। ਗਲਤੀ ਕਾਰ ਵਾਲੇ ਦੀ ਭਾਜੀ, ਤੁਸੀਂ ਮੰਨ ਲਓ ਕਾਰ ਵਾਲੇ ਲਿਆ ਕੇ ਵਿੱਚ ਮਾਰਿਆ, ਉਹ ਟੈਂਪੂ ਵਿੱਚ ਵੱਜਾ। ਕਾਰ ਵਾਲੇ ਦੀ ਕਾਰ ਵਾਲਾ ਤੇਜ਼ ਆਉਣ ਡਿਆ ਵਾ। ਗਾੜੀ ਪਰਮਾਤਮਾ ਜਾਣੇ ਕੀ ਕੀਤਾ ਉਹਨੇ, ਗੱਡੀ ਕਿੱਦਾਂ ਤੇਜ਼ ਆਉਣ ਡਿਆ। ਉਹ ਜਨਾਨੀ ਜੋ ਬੱਚਾ ਹੋਣ ਵਾਲਾ ਸੀ।
ਜੀ ਡੈਥ ਹੋਈ ਹੈ।
ਹਾਂਜੀ ਹਾਂਜੀ। ਉਹ ਜਿਹੜਾ ਮੁੰਡਾ ਮੇਰੇ ਨਾਲ ਸੀ, ਉਹਦੀ ਸਾਲੇਹਾਰ ਸੀ।
ਹੂੰ।
ਮੁੰਡਾ ਮੈਨੂੰ ਜਾਣਦਾ ਸੀ, ਅਸੀਂ ਜਾਣਦੇ ਸੀ ਆਪਸ ਵਿੱਚ।
ਠੀਕ ਹੈ।
ਅਤੇ ਉਹ ਜਿਹੜਾ ਮੁੰਡਾ ਉਹਦੀ ਸਾਲੇਹਾਰ ਸੀ।
ਤੁਸੀਂ ਹਸਪਤਾਲ ਚੋਂ ਨਿਕਲੇ ਸੀਗੇ ਦਵਾਈ ਲੈ ਕੇ?
ਅਸੀਂ ਹਸਪਤਾਲ ਤੋਂ ਜਾ ਰਹੇ ਬਸ ਦਵਾਈ ਲੈ ਕੇ ਮੁੰਡੇ ਦੀ, ਉਹ ਆਪਣੀ ਘਰ ਦੀ ਲੈਣ ਆਏ ਯਾਰ।
ਤੇ ਨਿਕਲਦਿਆਂ ਸਾਰ ਹੀ ਇਹ ਹਾਦਸਾ ਵਾਪਰ ਗਿਆ?
ਨਿਕਲਦਾ ਥੋੜ੍ਹੀ ਅਗਾਂਹ ਜਾ ਕੇ ਖਲੋਤੇ ਹਾਂ, ਪਰ ਅਸੀਂ ਇੱਕ ਸਾਈਡ 'ਤੇ ਖਲੋਤੇ ਹਾਂ, ਉਹ ਵੱਜਾ, ਮੁੜ ਕੇ ਸਾਨੂੰ ਪਤਾ ਨਹੀਂ ਲੱਗਾ ਕੀ ਬਣਿਆ।
ਉੱਥੇ ਹੀ ਈ ਰਿਕਸ਼ਾ ਚਾਲਕ ਦੇ ਡਰਾਈਵਰ ਦਾ ਬਿਆਨ ਸਾਹਮਣੇ ਆਇਆ ਕਿ ਕਾਰ ਦੀ ਰਫ਼ਤਾਰ ਇੰਨੀ ਜ਼ਿਆਦਾ ਤੇਜ਼ ਸੀ ਕਿ ਪਿੱਛੋਂ ਆ ਕੇ ਉਸ ਦੇ ਵਿੱਚ ਟੱਕਰ ਮਾਰ ਦਿੱਤੀ, ਜਿਸ ਕਰਕੇ ਇਹ ਵੱਡਾ ਹਾਦਸਾ ਵਾਪਰਿਆ।
ਪੁੱਤ।
ਸਰ, ਅਸੀਂ ਆਏ ਕਦੇ ਆਟੋ 'ਚ ਬਹਿ ਕੇ, ਜਨਾਨੀ ਮੈਂ ਚੈੱਕ ਕਰਾਉਣਾ ਸੀ, ਬੱਚਾ ਹੋਣ ਵਾਲਾ ਸੀ ਨਾ, ਉਹਦੇ ਕਰਕੇ ਇੱਥੇ ਚੈਕਿੰਗ ਕਰਾਉਣ ਸਾਲੀ ਮੇਰੀ ਲੱਗੀ ਦੀ ਇੱਥੇ।
ਹੂੰ। ਹੂੰ।
ਉਹ ਪਤਾ ਨਹੀਂ ਲੱਗਾ ਕਿਹੜੇ ਮੌਕੇ ਉੱਥੇ ਐਕਸੀਡੈਂਟ ਹੋ ਗਿਆ ਤੇ ਨਾਲ
ਕਿਸ ਜਗ੍ਹਾ ਤੇ?
ਇੱਥੇ ਆਣ ਕੇ ਬਾਈਪਾਸ ਨਾਲ ਹੀ ਬਾਹਰਲੀ ਸਾਈਡ ਤੇ ਆ।
ਕਿੱਦਾਂ ਹੋਇਆ ਪਤਾ ਲੱਗਾ ਕੋਈ?
ਪਤਾ ਨਹੀਂ ਲੱਗਾ ਕੀ ਵੱਜਾ ਕੀ ਨਹੀਂ ਪਿੱਛੋਂ। ਉਹ ਜਿੱਦਾਂ ਵੱਜਾ, ਉਹ ਮੈਂ ਨਿਆਣੇ ਸਾਹਮਣੇ ਪੈ ਗਿਆ, ਜਨਾਨੀ ਨੂੰ ਸਾਹਮਣੇ ਪੈ ਗਿਆ। ਤੇ ਕੋਈ ਜਨਾਨੀ ਨਿਕਲ ਕੇ ਕਾਰ ਦੇ ਥੱਲੇ ਚਲ ਗਈ। ਬੜੀ ਮੁਸ਼ਕਲ ਕੱਢੀ ਕਾਰ, ਚੁੱਕ ਕੇ ਕੱਢੀ ਸਗੋਂ ਬਾਹਰ। ਸਿਰ ਦੇ ਉੱਤੇ ਚੜ ਟਾਇਰ ਚੜ ਗਿਆ ਸਗੋਂ।
ਗੱਡੀ ਵੀ ਵਿੱਚ ਵੱਜੀ ਆ?
ਗੱਡੀ ਵਿੱਚ ਹੀ ਵੱਜੀ ਆ ਉਹ।
ਕਿੰਨੇ ਮਹੀਨੇ ਦੇ ਪ੍ਰੈਗਨੈਂਟ ਸੀ?
ਮਹੀਨਾ ਕੁ ਰਹਿ ਗਿਆ ਭਈ ਉਹ ਇਹੋ ਦਿਨ ਮਹੀਨੇ ਚ ਹੋਏ ਨਾ ਕੇਸ।
ਹੋਰ ਅਹ, ਬੱਚ- ਬੱਚੇ ਕਿੰਨੇ ਨੇ?
ਬੱਚੇ ਦੋ ਕੁੜੀਆਂ ਵਾ, ਦੋਨਾਂ ਉਹਨਾਂ ਦੇ ਵੀ ਸੱਟ ਲੱਗ ਗਈ ਦੋਨਾਂ ਦੇ, ਉਹਦੇ ਗੋਡਿਆਂ ਦੇ ਤਗੜੇ ਗਏ।
ਕੀ ਲੱਗਦਾ ਵੀ ਕਿਹਦੀ ਗਲਤੀ ਸੀਗੀ, ਕੀ ਮੰਗ ਕਰਦੇ ਹੋ?
ਹੁਣ ਗਲਤੀ ਪਤਾ ਨਹੀਂ ਭਾਈ, ਮੇਰਾ ਤਾਂ ਹਵਲਾ ਦਬਲੀ ਦੇ ਉੱਤੇ ਪੈ ਗਿਆ, ਦੋ ਚੱਕਰ ਜਾਣ ਪੈ ਗਏ ਦੋ ਮਿੰਟੇ, ਪਤਾ ਨਹੀਂ ਲੱਗਾ ਕੀ ਹੋ ਗਿਆ ਕੀ ਨਹੀਂ।
ਕੀ ਚਾਹੁੰਦੇ ਤੁਸੀਂ?
ਕੀ ਕਰ ਸਕਦੇ ਹੁਣ ਭਾਈ, ਹੁਣ ਜੋ ਹੋ ਗਿਆ ਹੋ ਗਿਆ, ਕੀ ਜੀ ਹੋ ਗਿਆ, ਹੁਣ ਕੀ ਕਰ ਸਕਦੇ ਹਾਂ ਯਾਰ।
ਖੈਰ, ਦੇਖਿਆ ਜਾਵੇ ਤਾਂ ਦੋ ਮਿੰਟ ਪਹਿਲਾਂ ਪਹੁੰਚਣ ਦੀ ਕਾਹਲ ਦੇ ਵਿੱਚ ਕਈ ਵਾਰ ਲੋਕ ਅਜਿਹਾ ਵੱਡਾ ਹਾਦਸਾ ਕਰ ਜਾਂਦੇ ਨੇ ਕਿ ਕਿਸੇ ਪਰਿਵਾਰ ਨੂੰ ਉਮਰਾਂ ਭਰ ਦਾ ਦੁੱਖ ਦੇ ਜਾਂਦੇ ਨੇ। ਤਾਂ ਇਹ ਬਹੁਤ ਹੀ ਦਰਦਨਾਕ ਹਾਦਸਾ ਸੀ ਕਿ ਇੱਕ ਨਹੀਂ ਦੋ ਜ਼ਿੰਦਗੀਆਂ ਇੱਕੋ ਸਮੇਂ ਦੇ ਵਿੱਚ ਤਬਾਹ ਹੋ ਗਈਆਂ। Haqeeqat TV ਪੰਜਾਬੀ ਲਈ ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ।